Meeting ਖਤਮ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਬਾਹਰ ਆ ਚੁੱਕੀ ਹੈ। ਸਾਡੇ ਨਾਲ ਕੁਝ ਪਾਰਟੀ ਦੇ ਆਗੂ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
PreetInderSingh, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ Dimpy ਢਿੱਲੋਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਉਸ ਨੂੰ ਲੈ ਕੇ meeting ਬੁਲਾਈ ਸੀ। ਤੁਸੀਂ ਵੀ ਇਸ meeting 'ਚ ਸ਼ਾਮਲ ਹੋਏ ਹੋ, ਕੀ ਗੱਲਬਾਤ ਹੋਈ ਹੈ?
ਅੱਜ meeting 'ਚ ਪ੍ਰਧਾਨ ਜੀ ਬਹੁਤ ਭਾਵੁਕ ਸਨ। ਉਹ ਕਹਿੰਦੇ ਢਿੱਲੋਂ ਸਾਹਿਬ ਮੇਰੇ ਛੋਟੇ ਭਰਾ ਨੇ, ਪਰ ਪਤਾ ਨਹੀਂ ਕਿਉਂ ਉਹਨਾਂ ਦੇ ਮਨ 'ਚ ਇਹ ਗਲਤਫਹਿਮੀ ਜਿਹੜੀ ਆਈ ਹੈ। ਅੱਜ ਪ੍ਰਧਾਨ ਜੀ ਨੇ ਕਲੀਅਰ ਕੀਤਾ ਵੀ ਕਿਸੇ ਵੀ ਬਾਹਰੀ ਪਾਰਟੀ ਤੋਂ ਕਿਸੇ ਵੀ ਉਮੀਦਵਾਰ ਨਾਲ ਨਾ ਤਾਂ ਗੱਲ ਚੱਲ ਰਹੀ ਹੈ ਤੇ ਨਾ ਹੀ ਅਸੀਂ ਲੜਾ ਰਹੇ ਹਾਂ। ਪ੍ਰਧਾਨ ਜੀ ਨੇ ਤਾਂ ਅੱਜ ਇੱਥੋਂ ਤੱਕ ਕਹਿਤਾ ਵੀ Dimpy ਜੀ ਨੂੰ ਅਸੀਂ ਦੂਹਰੀ ਵਾਰ ਅਪੀਲ ਕਰਦੇ ਹਾਂ ਵੀ ਆਪਦੇ ਫੈਸਲੇ ਤੇ ਮੁੜ ਵਿਚਾਰ ਕਰੋ ਅਤੇ ਇਹਨਾਂ ਨੇ 10 ਦਿਨ ਦਾ ਉਹਨਾਂ ਨੂੰ ਸਮਾਂ ਵੀ ਦਿੱਤਾ ਹੈ ਵੀ 10 ਦਿਨ ਦੇ ਵਿੱਚ ਆਪਦਾ ਵਿਚਾਰ ਬਣਾ ਕੇ, ਤੁਹਾਡੀ ਟਿਕਟ ਵੀ ਪੱਕੀ ਆ, ਹਲਕਾ ਅਸੀਂ ਤਾਂ ਤੁਹਾਡੇ ਤੇ ਹੀ ਡਿਪੈਂਡ ਕਰਦੇ ਆ, ਤੁਹਾਡੇ ਮੁਤਾਬਕ ਹੀ ਚੱਲ ਰਹੇ ਆ। ਇਸ ਕਰਕੇ ਅੱਜ ਜਿਹੜੀ meeting ਦਾ ਸਿੱਟਾ ਇਹੀ ਹੈ ਵੀ 10 ਦਿਨ ਤੱਕ Dimpy ਜੀ ਨੂੰ ਇਹ ਟਾਈਮ ਦਿੱਤਾ ਵੀ ਉਹ ਮੁੜ ਤੋਂ ਵਿਚਾਰ ਕਰਨ, ਉਸ ਤੋਂ ਬਾਅਦ ਜੋ ਵੀ ਗਿੱਦੜਬਾਹੇ ਦੀ ਸੰਗਤ ਹੁਕਮ ਕਰੂਗੀ, ਉਸ ਮੁਤਾਬਕ ਅਗਲਾ ਫੈਸਲਾ ਲਿਆ ਜਾਵੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਕਾਰਨ ਕੀ ਲੱਗਦਾ ਵੀ Dimpy ਢਿੱਲੋਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਗਿਆ, ਕੀ ਕਾਰਨ ਲੱਗਦਾ?
ਦੇਖੋ ਜੀ, ਕਾਰਨਾਂ ਦਾ ਪਤਾ ਤਾਂ Dimpy ਜੀ ਨੂੰ ਖੁਦ ਹੋ ਸਕਦਾ ਹੈ, ਪਰ ਜੋ ਚਵਾ ਚਵੀ ਹੈ ਜਾਂ ਲੋਕਾਂ ਚੋਂ ਹੈ, ਇਹ ਪਤਾ ਨਹੀਂ ਕਿਉਂ ਸਾਨੂੰ ਪਹਿਲਾਂ ਵੀ ਪਿੰਡਾਂ 'ਚੋਂ ਫੀਡਬੈਕ ਇਹ ਆ ਰਹੀ ਸੀ ਕਿ Dimpy ਜੀ ਦਾ ਆਪ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਇਹ ਜਾਣਾ ਚਾਹੁੰਦੇ ਆ, ਕਿਉਂ ਜਾਣਾ ਚਾਹੁੰਦੇ ਆ, ਪਰ ਇਹ ਗੱਲ ਸਾਨੂੰ ਯਕੀਨ ਨਹੀਂ ਹੋ ਰਿਹਾ ਸੀ। ਅੱਜ ਅਸੀਂ ਵੀ ਇਸ ਗੱਲ ਤੇ ਬਹੁਤ ਹੈਰਾਨ ਆ, ਬੜਾ ਅਚਰਜ ਹੈ ਵੀ ਇੰਨੀ ਨੇੜਤਾ ਹੋਵੇ, ਇੰਨਾ ਮਾਣ ਸਨਮਾਨ ਪਾਰਟੀ ਨੇ ਦਿੱਤਾ ਹੋਵੇ, ਤਾਂ ਮੈਨੂੰ ਹੁਣ ਵੀ ਲੱਗਦਾ ਜੇ ਵੀ ਸ਼ਾਇਦ Dimpy ਜੀ ਇਸ ਆਪਦੇ ਫੈਸਲੇ ਨੂੰ ਮੁੜ ਵਿਚਾਰਨਗੇ।
ਬਾਈ ਜੀ, ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ 10 ਦਿਨ ਦਾ ਤੁਸੀਂ ਕਿਹਾ ਵੀ ਟਾਈਮ ਦਿੱਤਾ ਗਿਆ, ਕੀ ਲੱਗਦਾ ਹੈ Dimpy ਢਿੱਲੋਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰਨਗੇ?
ਵੇਖੋ ਜੀ, ਜੋ ਕੱਲ ਮੈਂ ਢਿੱਲੋਂ ਸਾਹਿਬ ਦੇ ਲਾਈਵ ਦੇਖਿਆ ਹੈ, ਉਹ ਵੀ ਬੜੇ ਭਾਵੁਕ ਸਨ, ਤਾਂ ਉਹੀ ਸੇਮ ਰਿਸ਼ਤਾ ਇੱਧਰ ਸੀ। ਅੱਜ ਵੀ ਬੜੇ ਖੁਸ਼ਨੁਮਾ ਮਾਹੌਲ 'ਚ ਜੋ ਗੱਲਬਾਤ ਕੀਤੀ ਹੈ ਪ੍ਰਧਾਨ ਜੀ ਨੇ, ਤੇ ਪ੍ਰਧਾਨ ਜੀ ਦੇ ਵੀ ਭਾਵਨਾਵਾਂ Dimpy ਜੀ ਨਾਲ ਜੁੜੀਆਂ ਵੀ ਹੈ। ਬਹੁਤ ਗੂੜਾ ਇਹਨਾਂ ਦਾ ਰਿਸ਼ਤਾ ਹੈ ਤੇ ਮੈਨੂੰ ਲੱਗਦਾ ਇਹਨੂੰ ਮੁੜ ਵਿਚਾਰਨਗੇ।
Meeting ਖਤਮ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਬਾਹਰ ਆ ਚੁੱਕੀ ਹੈ। ਸਾਡੇ ਨਾਲ ਕੁਝ ਪਾਰਟੀ ਦੇ ਆਗੂ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
PreetInderSingh, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ Dimpy ਢਿੱਲੋਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਉਸ ਨੂੰ ਲੈ ਕੇ meeting ਬੁਲਾਈ ਸੀ। ਤੁਸੀਂ ਵੀ ਇਸ meeting 'ਚ ਸ਼ਾਮਲ ਹੋਏ ਹੋ, ਕੀ ਗੱਲਬਾਤ ਹੋਈ ਹੈ?
ਅੱਜ meeting 'ਚ ਪ੍ਰਧਾਨ ਜੀ ਬਹੁਤ ਭਾਵੁਕ ਸਨ। ਉਹ ਕਹਿੰਦੇ ਢਿੱਲੋਂ ਸਾਹਿਬ ਮੇਰੇ ਛੋਟੇ ਭਰਾ ਨੇ, ਪਰ ਪਤਾ ਨਹੀਂ ਕਿਉਂ ਉਹਨਾਂ ਦੇ ਮਨ 'ਚ ਇਹ ਗਲਤਫਹਿਮੀ ਜਿਹੜੀ ਆਈ ਹੈ। ਅੱਜ ਪ੍ਰਧਾਨ ਜੀ ਨੇ ਕਲੀਅਰ ਕੀਤਾ ਵੀ ਕਿਸੇ ਵੀ ਬਾਹਰੀ ਪਾਰਟੀ ਤੋਂ ਕਿਸੇ ਵੀ ਉਮੀਦਵਾਰ ਨਾਲ ਨਾ ਤਾਂ ਗੱਲ ਚੱਲ ਰਹੀ ਹੈ ਤੇ ਨਾ ਹੀ ਅਸੀਂ ਲੜਾ ਰਹੇ ਹਾਂ। ਪ੍ਰਧਾਨ ਜੀ ਨੇ ਤਾਂ ਅੱਜ ਇੱਥੋਂ ਤੱਕ ਕਹਿਤਾ ਵੀ Dimpy ਜੀ ਨੂੰ ਅਸੀਂ ਦੂਹਰੀ ਵਾਰ ਅਪੀਲ ਕਰਦੇ ਹਾਂ ਵੀ ਆਪਦੇ ਫੈਸਲੇ ਤੇ ਮੁੜ ਵਿਚਾਰ ਕਰੋ ਅਤੇ ਇਹਨਾਂ ਨੇ 10 ਦਿਨ ਦਾ ਉਹਨਾਂ ਨੂੰ ਸਮਾਂ ਵੀ ਦਿੱਤਾ ਹੈ ਵੀ 10 ਦਿਨ ਦੇ ਵਿੱਚ ਆਪਦਾ ਵਿਚਾਰ ਬਣਾ ਕੇ, ਤੁਹਾਡੀ ਟਿਕਟ ਵੀ ਪੱਕੀ ਆ, ਹਲਕਾ ਅਸੀਂ ਤਾਂ ਤੁਹਾਡੇ ਤੇ ਹੀ ਡਿਪੈਂਡ ਕਰਦੇ ਆ, ਤੁਹਾਡੇ ਮੁਤਾਬਕ ਹੀ ਚੱਲ ਰਹੇ ਆ। ਇਸ ਕਰਕੇ ਅੱਜ ਜਿਹੜੀ meeting ਦਾ ਸਿੱਟਾ ਇਹੀ ਹੈ ਵੀ 10 ਦਿਨ ਤੱਕ Dimpy ਜੀ ਨੂੰ ਇਹ ਟਾਈਮ ਦਿੱਤਾ ਵੀ ਉਹ ਮੁੜ ਤੋਂ ਵਿਚਾਰ ਕਰਨ, ਉਸ ਤੋਂ ਬਾਅਦ ਜੋ ਵੀ ਗਿੱਦੜਬਾਹੇ ਦੀ ਸੰਗਤ ਹੁਕਮ ਕਰੂਗੀ, ਉਸ ਮੁਤਾਬਕ ਅਗਲਾ ਫੈਸਲਾ ਲਿਆ ਜਾਵੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਕਾਰਨ ਕੀ ਲੱਗਦਾ ਵੀ Dimpy ਢਿੱਲੋਂ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਗਿਆ, ਕੀ ਕਾਰਨ ਲੱਗਦਾ?
ਦੇਖੋ ਜੀ, ਕਾਰਨਾਂ ਦਾ ਪਤਾ ਤਾਂ Dimpy ਜੀ ਨੂੰ ਖੁਦ ਹੋ ਸਕਦਾ ਹੈ, ਪਰ ਜੋ ਚਵਾ ਚਵੀ ਹੈ ਜਾਂ ਲੋਕਾਂ ਚੋਂ ਹੈ, ਇਹ ਪਤਾ ਨਹੀਂ ਕਿਉਂ ਸਾਨੂੰ ਪਹਿਲਾਂ ਵੀ ਪਿੰਡਾਂ 'ਚੋਂ ਫੀਡਬੈਕ ਇਹ ਆ ਰਹੀ ਸੀ ਕਿ Dimpy ਜੀ ਦਾ ਆਪ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਇਹ ਜਾਣਾ ਚਾਹੁੰਦੇ ਆ, ਕਿਉਂ ਜਾਣਾ ਚਾਹੁੰਦੇ ਆ, ਪਰ ਇਹ ਗੱਲ ਸਾਨੂੰ ਯਕੀਨ ਨਹੀਂ ਹੋ ਰਿਹਾ ਸੀ। ਅੱਜ ਅਸੀਂ ਵੀ ਇਸ ਗੱਲ ਤੇ ਬਹੁਤ ਹੈਰਾਨ ਆ, ਬੜਾ ਅਚਰਜ ਹੈ ਵੀ ਇੰਨੀ ਨੇੜਤਾ ਹੋਵੇ, ਇੰਨਾ ਮਾਣ ਸਨਮਾਨ ਪਾਰਟੀ ਨੇ ਦਿੱਤਾ ਹੋਵੇ, ਤਾਂ ਮੈਨੂੰ ਹੁਣ ਵੀ ਲੱਗਦਾ ਜੇ ਵੀ ਸ਼ਾਇਦ Dimpy ਜੀ ਇਸ ਆਪਦੇ ਫੈਸਲੇ ਨੂੰ ਮੁੜ ਵਿਚਾਰਨਗੇ।
ਬਾਈ ਜੀ, ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ 10 ਦਿਨ ਦਾ ਤੁਸੀਂ ਕਿਹਾ ਵੀ ਟਾਈਮ ਦਿੱਤਾ ਗਿਆ, ਕੀ ਲੱਗਦਾ ਹੈ Dimpy ਢਿੱਲੋਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰਨਗੇ?
ਵੇਖੋ ਜੀ, ਜੋ ਕੱਲ ਮੈਂ ਢਿੱਲੋਂ ਸਾਹਿਬ ਦੇ ਲਾਈਵ ਦੇਖਿਆ ਹੈ, ਉਹ ਵੀ ਬੜੇ ਭਾਵੁਕ ਸਨ, ਤਾਂ ਉਹੀ ਸੇਮ ਰਿਸ਼ਤਾ ਇੱਧਰ ਸੀ। ਅੱਜ ਵੀ ਬੜੇ ਖੁਸ਼ਨੁਮਾ ਮਾਹੌਲ 'ਚ ਜੋ ਗੱਲਬਾਤ ਕੀਤੀ ਹੈ ਪ੍ਰਧਾਨ ਜੀ ਨੇ, ਤੇ ਪ੍ਰਧਾਨ ਜੀ ਦੇ ਵੀ ਭਾਵਨਾਵਾਂ Dimpy ਜੀ ਨਾਲ ਜੁੜੀਆਂ ਵੀ ਹੈ, ਬਹੁਤ ਗੂੜ੍ਹਾ ਇਹਨਾਂ ਦਾ ਰਿਸ਼ਤਾ ਹੈ ਤੇ ਮੈਨੂੰ ਲੱਗਦਾ ਇਹਨੂੰ ਮੁੜ ਵਿਚਾਰਨਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।